ਆਪਣੇ ਸਰਾਂ ਦੇ ਸਾਰਿਆਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਸੀਗੇ ਤੇ ਅੰਬਾਨੀਆਂ ਦੇ ਅਡਾਨੀਆਂ ਦੇ ਘਰਾਂ ਦੇ ਚੁੱਲ੍ਹੇ ਨੋਟਾਂ ਨਾਲ ਭਰੇ ਜਾ ਰਹੇ ਸੀਗੇ। ਆਹ ਅੰਬਾਨੀ ਸੀਗਾ ਪਿਛਲੇ ਸਾਲ, ਹੁਣੇ ਜਿਹਦੀ ਜੁਲਾਈ ਪਿਛਲੇ ਦੀ ਮਹੀਨੇ ਦੀ ਗੱਲ ਹੈ, ਆਪਦੇ ਮੁੰਡੇ ਦੀ ਰਿਸੈਪਸ਼ਨ ਕਰਕੇ ਹਟਿਆ ਪਾਰਟੀ ਮੰਗਣੀ ਦੀ, ਉਹਦੇ ਵਿੱਚ ਇਹਨੇ ਤਿੰਨ ਸੌ ਕਰੋੜ ਰੁਪਈਆ ਲਾਇਆ, ਇੱਕ ਦਿਨ ਦੇ ਵਿੱਚ ਖਰਚਿਆ ਤਿੰਨ ਸੌ ਕਰੋੜ ਰੁਪਈਆ। ਉਹ ਕਿੱਥੋਂ ਦਾ ਸੀ? ਆਪਣਾ ਗਰੀਬਾਂ ਦਾ ਸੀਗਾ, ਉਹ ਹੋਰ ਕਿਸੇ ਦਾ ਨਹੀਂ ਸੀਗਾ। ਉਹ ਹੋਰ ਕੋਈ ਮੈਡੀਕਲ ਕਾਲਜ ਖੋਲ ਦਿੰਦਾ, ਕੋਈ ਗਰੀਬਾਂ ਵਾਸਤੇ ਸਹੂਲਤ ਖੋਲ ਦਿੰਦਾ, ਪਰ ਨਹੀਂ, ਕਿਉਂਕਿ ਉਹਨਾਂ ਦਾ ਢਿੱਡ ਭਰਨ ਵਾਲਾ ਉਹ ਮੋਦੀ ਬੈਠਾ ਹੈਗਾ। ਉਹ ਇਹੀ ਗੱਲਾਂ। ਨੰਬਰ ਦੋ ਤੇ ਪੈਟਰੋਲ ਕਿੱਥੇ ਸੀਗਾ? ਜਦੋਂ ਆਪਣਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀਗਾ, ਬਹੁਤ ਰੌਲਾ ਪਾਉਂਦੇ ਸੀ ਸਿੱਖਾਂ ਦੇ ਖਿਲਾਫ, ਮਨਮੋਹਨ ਸਿੰਘ ਦੇ ਖਿਲਾਫ, ਵੀ ਇਹ ਮਨਮੋਹਨ ਹੈ, ਵੀ ਚੁੱਪ ਕੀਤਾ ਜਿਹਾ ਹੈਗਾ। ਉਦੋਂ ਇਹ ਰੌਲਾ ਪਾਉਂਦੇ ਸੀਗੇ ਵੀ ਇਹ ਜਿਹੜਾ ਤੇਲ ਹੈਗਾ ਉਦੋਂ ਪੰਜਾਹ ਰੁਪਏ ਸੀਗਾ ਤੇਲ, ਅੱਜ ਤੇਲ ਕਿੱਥੇ ਜਾ ਵੜਿਆ? ਸੌ ਰੁਪਏ ਦੇ ਪੈਟਰੋਲ ਪਾਰ ਹੈ। ਡੀਜ਼ਲ ਕਿੱਥੇ ਨੱਬਿਆਂ ਦੇ ਨੇੜੇ ਪਹੁੰਚਿਆ ਪਿਆ, ਸਿਲੰਡਰ ਬਾਰਾਂ ਸੌ ਰੁਪਏ ਦੇ ਪਹੁੰਚਿਆ ਪਿਆ। ਇਹ ਮਹਿੰਗਾਈ ਹੈ, ਇਹਨੂੰ ਕੋਈ ਇਹਨੇ ਠੱਲ ਨਹੀਂ ਪਾਈ ਕਿ ਜੁਮਲੇ ਵਿਖਾਏ ਸਾਰੇ ਨੇ, ਜਿੰਨੇ ਜੁਮਲੇ ਇਹਨੇ ਦਿਖਾਏ ਉਹਨੇ ਕਿਸੇ ਨੇ ਨਹੀਂ ਦਿਖਾਏਗੇ। ਫਿਰ ਦੂਸਰੇ ਨੰਬਰ ਤੇ ਇਹਨੇ ਸਾਰਿਆਂ ਨੂੰ ਵੱਧ ਦੇਸ਼, ਪਹਿਲਾਂ ਟੀਵੀਆਂ ਦੇ ਉੱਪਰ ਜੋ ਵੀ ਸੀਗੇ ਦੇਸ਼ ਦੀ ਸਦਭਾਵਨਾ ਦੇ ਗਾਣੇ ਚੱਲਦੇ ਹੁੰਦੇ ਸੀਗੇ, ਹਿੰਦੂ ਸਿੱਖ ਮੁਸਲਮ ਈਸਾਈ ਸਭ ਭਾਈ ਭਾਈ। ਅੱਜ ਕੱਲ ਕੀ ਹੈ? ਅੱਜ ਕੱਲ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ ਆ। ਆਪਾਂ ਇੱਕ ਹੈ, ਇੱਕ ਰਹਿਣਾ, ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾਉਣ ਦੇਣੀਆਂ ਦੇਸ਼ ਦੇ ਵਿੱਚ। ਇਸੇ ਕਰਕੇ ਮੇਰੀਆਂ ਇਹ ਬੇਨਤੀਆਂ।
ਮੈਂ ਪਹਿਲੀ ਗੱਲ ਤਾਂ ਸਾਰਿਆਂ ਦਾ ਆਪਣੇ ਦਿਲੋਂ ਹੱਥ ਜੋੜ ਕੇ ਸਾਰਿਆਂ ਦਾ ਆਇਆ ਹੋਇਆ ਦਾ, ਇੱਥੇ ਦਾ, ਮੇਰੀਆਂ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਵੱਡਿਆਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਲਈ, ਮੇਰੇ ਪੂਰੇ ਮਹੱਲੇ ਦੇ ਇੱਕ ਛੋਟੇ ਜਿਹੇ ਸੱਦੇ ਲਈ ਤੁਸੀਂ ਇੱਥੇ ਪਹੁੰਚੇ ਹੋ। ਤੁਸੀਂ ਮੰਨੋਗੇ ਨਹੀਂ, ਮੈਂ ਸਿਰਫ ਇੱਕ ਮੈਸੇਜ ਹੀ ਕੀਤਾ ਸੀਗਾ, ਤਾਂ ਮੈਨੂੰ ਸੱਚੀ ਖੁਸ਼ੀ ਹੁੰਦੀ ਹੈ ਜੇ ਤੁਸੀਂ ਅੱਜ ਮੇਰੇ ਪਿੱਛੇ ਖੜੇ ਹੋ ਨਾ, ਤਾਂ ਮੈਨੂੰ ਵੀ ਲੱਗਦਾ ਕਿ ਮੈਂ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਸਾਥ ਦਵਾਂ। ਔਰ ਮੈਨੂੰ ਜਿੱਥੋਂ ਤੱਕ ਅੱਜ ਤਿੰਨ ਸਾਲ ਤਿੰਨ ਮਹੀਨੇ ਤੇ ਪੰਜ ਦਿਨ ਹੋਏ ਬਣੇ, ਕੋਈ ਵੀ ਮੈਨੂੰ ਤੁਹਾਡੇ 'ਚ ਇੱਕ ਜਣਾ ਕੇ ਕਹਿ ਦੇਵੇ ਕਿ ਸਾਡਾ ਐਮਸੀ ਸਾਡੇ 'ਚ ਨਜ਼ਰ ਨਹੀਂ ਆਇਆ, ਕਦੇ ਮੈਂ ਕਿਸੇ ਨੂੰ ਕੰਮ ਤੋਂ ਨਹੀਂ ਮੋੜਿਆ, ਠੀਕ ਹੈ। ਜਦੋਂ ਵੀ ਮੈਨੂੰ ਜੇ ਕੋਈ ਕੰਮ ਹੋਇਆ, ਹੋ ਸਕਦਾ ਮੈਂ ਘਰ ਨਾ ਹੋਵਾਂ, ਲੇਕਿਨ ਫਿਰ ਵੀ ਮੈਂ ਮੈਸੇਜ ਕਰਕੇ ਜਾਂਦੀ ਹਾਂ ਕਿ ਮੈਂ ਇੱਕ ਦਿਨ ਲਈ ਬਾਹਰ ਜਾ ਰਹੀ ਹਾਂ, ਜੇ ਕਿਸੇ ਨੂੰ ਸਾਈਨਾਂ ਦੀ ਲੋੜ ਹੋਵੇ ਤਾਂ ਮੇਰੇ ਘਰ ਫਾਰਮ ਰੱਖ। ਇਹ ਤੁਹਾਨੂੰ ਸਭ ਨੂੰ ਪਤਾ। ਤਾਂ ਜਦੋਂ ਮੈਂ ਤੁਹਾਡੇ ਨਾਲ ਦਿਨ ਪਰ ਰਾਤ ਹਰ ਇੱਕ ਮਤਲਬ ਵਕਤ 'ਚ ਤੁਹਾਡੇ ਨਾਲ ਖੜੀ ਹਾਂ, ਤੁਹਾਡੇ ਦੁੱਖ ਸੁੱਖ 'ਚ ਕੰਮ ਦੇਣੀ ਆ, ਜਿੱਥੋਂ ਤੱਕ ਮੇਰੀ ਅਪਰੋਚ ਹੋ ਸਕਦੀ ਹੈ। ਆਪਣੇ ਐਮਐਲਏ ਸਾਹਿਬ ਜੀ ਪਹੁੰਚ ਚੁੱਕੇ ਆ ਆਪਣੇ ਵਿਚਕਾਰ, ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇ।
ਬਰਾੜ ਸਾਹਿਬ ਸਟੇਜ ਸੰਭਾਲਣਾ। ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਐਮਐਲਏ ਸਾਹਿਬ ਆਪਣੇ ਵਿਚਕਾਰ ਪਹੁੰਚ ਚੁੱਕੇ ਹੈ, ਤਾਂ ਬਹੁਤ ਕੀਮਤੀ ਸਮਾਂ ਕੱਢ ਕੇ ਉਹ ਆਏ ਆ। ਤਾਂ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਵਾ ਦਿੰਦੀ ਆ ਕਿ ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਚੌਦਾਂ ਫਰਵਰੀ ਨੂੰ ਇਲੈਕਸ਼ਨ ਹੋਏ ਸੀ ਤੇ ਸਤਾਰਾਂ ਫਰਵਰੀ ਨੂੰ ਰਿਜ਼ਲਟ ਆਇਆ ਸੀ। ਅੱਜ ਮੈਨੂੰ ਤਿੰਨ ਸਾਲ ਤਿੰਨ ਮਹੀਨੇ ਤੇ ਪੰਜ ਦਿਨ ਹੋ ਗਏ ਆ। ਤੁਹਾਨੂੰ ਵੀ ਪਤਾ ਹੈ ਕਿ ਇੰਨੇ ਸਮੇਂ ਦੇ ਵਿੱਚ ਮੇਰੇ ਕੋਲ ਸਿਰਫ ਇੱਕ ਸਾਲ ਸਰਕਾਰ ਰਹੀ ਹੈ ਤੇ ਆਪਣੇ ਐਮਐਲਏ ਸਾਹਿਬ ਨੇ ਇੱਕ ਸਾਲ ਦੇ ਵਿੱਚ ਆਪਣਾ ਪੂਰਾ ਸਾਥ ਦਿੱਤਾ, ਕਿਸੇ ਗੱਲ ਦੀ ਸਾਨੂੰ ਕਮੀ ਨਹੀਂ ਆਉਣ ਦਿੱਤੀ। ਜਿਸ ਪਾਰਕ ਦੇ ਵਿੱਚ ਆਪਾਂ ਅੱਜ ਬੈਠੇ ਆ, ਇੱਥੇ ਬੁਰਾ ਹਾਲ ਸੀ, ਮੀਂਹ ਪੈਂਦਾ ਸੀ, ਲੰਘਣ ਨੂੰ ਰਸਤਾ ਨਹੀਂ ਬਣਦਾ ਸੀਗਾ। ਆ ਸਾਰੀਆਂ ਮੇਰੀਆਂ ਭੈਣਾਂ ਇੱਥੋਂ ਦੇ ਘਰਾਂ ਘਰਾਂ ਦੇ ਵਿੱਚੋਂ ਨਿਕਲ ਕੇ ਵੀ ਇੱਥੇ ਬੈਠੇ ਆ। ਆ ਸਾਰਾ ਏਰੀਆ ਬਣਵਾਇਆ, ਐਮਐਲਏ ਸਾਹਿਬ ਦਾ ਸਾਥ ਰਿਹਾ ਸਾਡੇ ਨਾਲ। ਐਮਐਲਏ ਆਪਣੇ ਕੁਸ਼ਲਦੀਪ ਸਿੰਘ ਢਿੱਲੋਂ ਜੀ, ਜਿਹੜੇ ਆਪਣੇ ਵਿੱਚ ਮੌਜੂਦ ਹੈਗੇ ਆ ਇਸ ਟਾਈਮ, ਤਾਂ ਇਹਨਾਂ ਦਾ ਆਪਣੇ ਤੇ ਪੂਰਾ ਸਾਥ ਰਿਹਾ, ਕਿਉਂਕਿ ਜਿਹੜਾ ਇੱਕ ਇੱਕ ਵਾਅਦਾ ਕੀਤਾ ਸੀ ਉਹ ਆਪਾਂ ਨਿਭਾਇਆ। ਸਾਰੀ ਨਵੀਂ ਕਲੋਨੀ ਸਾਈ ਇਨਕਲੇਵ ਦੇ ਵਿੱਚ ਸੀਵਰੇਜ ਵੀ ਪਵਾਇਆ ਸਿਰਫ ਇਹਨਾਂ ਦੇ ਮਿਹਰ ਸਦਕਾ।
ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਸਾਹਿਬ, ਸਾਬਕਾ ਐਮਐਲਏ, ਸੀਨੀਅਰ ਮੀਤ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਤੇ ਨਾਲ ਸਾਡੇ ਆਈ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ, ਬਜ਼ੁਰਗੋ, ਨੌਜਵਾਨ ਦੋਸਤੋ, ਬੀਬੀਓ, ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਸਾਡੀ ਅੱਜ ਕਾਂਗਰਸ ਦੀ ਸਮੁੱਚੀ ਟੀਮ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਦੇ ਅਗਵਾਈ ਥੱਲੇ ਤੁਹਾਨੂੰ ਬੇਨਤੀ ਕਰਨ ਆਈ ਹੈ ਕਿ ਇੱਕ ਤਰੀਕ ਨੂੰ ਜੋ ਚੋਣਾਂ, ਜੋ ਵੋਟਾਂ ਪੰਜਾਬ ਦੇ ਅੰਦਰ ਪਾਰਲੀਮੈਂਟ ਦੀਆਂ ਪੈਣੀਆਂ, ਆਪਾਂ ਸਾਰੇ ਆਪਣੀ ਔਰ ਆਪਣੇ ਪਰਿਵਾਰਾਂ ਦੀ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਬੀਬੀ ਅਮਰਜੀਤ ਕੌਰ ਸਾਹੋਕੇ ਜੀ ਨੂੰ ਪਾ ਕੇ ਪਾਰਲੀਮੈਂਟ 'ਚ ਭੇਜੀਏ। ਇਹ ਹੀ ਮੇਰੀ ਬੇਨਤੀ ਹੈ। ਜਿਹੜੀਆਂ ਮੈਂ ਗੱਲਾਂ ਕਰਨੀਆਂ ਸੀ, ਮੇਰੇ ਬੋਲਣ ਤੋਂ ਪਹਿਲਾਂ ਬੁਲਾਰੇ ਉਹ ਸਾਰੇ ਗੱਲਾਂ ਕਰ ਗਏ ਆ। ਮੈਂ ਨਹੀਂ ਚਾਹੁੰਦਾ ਕਿ ਦੁਬਾਰਾ ਗੱਲਾਂ ਕੀਤੀਆਂ ਜਾਣ, ਤੇ ਮੈਂ ਬੇਨਤੀ ਕਰਦਾ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ ਸਾਹਿਬ ਨੂੰ ਜੋ ਆ ਕੇ ਆਪਣੇ ਵਿਚਾਰ ਰੱਖਣ।
ਬਹੁਤ ਹੀ ਸਤਿਕਾਰਯੋਗ ਡੋਗਰ ਬਸਤੀ ਦੇ ਮੇਰੇ ਬਜ਼ੁਰਗੋ, ਨੌਜਵਾਨ ਭਰਾਵੋ, ਮੇਰੀਆਂ ਮਾਵਾਂ, ਭੈਣਾਂ, ਬੱਚੇ, ਤੁਹਾਡੇ ਵਾਰਡ ਦੇ ਐਮਸੀ ਸਾਹਿਬ, ਮੇਰੇ ਨਾਲ ਆਏ ਸਾਰੇ ਸਤਿਕਾਰਯੋਗ ਸਾਡੇ ਲੀਡਰ ਸਾਹਿਬਾਨ, ਸਾਰੀ ਹੀ ਸਤਿਕਾਰਯੋਗ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁਗਿਆਣੇ ਪਿੰਡ ਤੋਂ ਆ ਰਿਹਾ ਸੀ ਤੇ ਗੋਰਾ ਜੀ, ਬਲਜੀਤ ਗੋਰਾ ਜੀ ਤੇ ਮੈਂ ਅਸੀਂ ਬੈਠੇ ਆ ਰਹੇ, ਗੱਲਾਂ ਕਰਦੇ ਆ ਰਹੇ ਸੀ ਕਿ ਜਿਹੜਾ ਆਹ ਪਾਸਾ ਡੋਗਰ ਬਸਤੀ ਦਾ ਸੀ, ਇੱਥੇ ਆਬਾਦੀ ਕਾਫੀ ਦੇਰ ਦੀ, ਘਰ ਪੈ ਚੁੱਕੇ ਸਨ, ਪਰ ਜਿਹੜੀਆਂ ਸਹੂਲਤਾਂ, ਜਿਹੜੀਆਂ ਜ਼ਰੂਰੀ ਲੋੜਾਂ ਇਸ ਇਲਾਕੇ ਵਿੱਚ, ਉਹਨਾਂ ਦੀ ਬੜੀ ਕਮੀ ਸੀ। ਮੇਰੀ ਇੱਕ ਬੇਨਤੀ ਹੈ ਕਿ ਤੁਹਾਡੇ ਐਮਸੀ ਸਾਹਿਬ ਬੜੇ ਮਾਣ ਨਾਲ ਤੁਹਾਨੂੰ ਬੇਨਤੀ ਕਰ ਰਹੇ ਸੀ। ਬੰਦਾ ਇੰਨੇ ਮਾਣ ਨਾਲ ਤਾਂ ਹੀ ਬੇਨਤੀ ਕਰ ਸਕਦਾ ਜੇ ਉਹ ਸੰਗਤ ਵਿੱਚ ਵਿਚਰਦਾ ਰਿਹਾ ਹੋਵੇ। ਜਿਵੇਂ ਇਹ ਕਰ ਰਹੇ ਸੀ, ਜਿਹੜੀ ਕਾਂਗਰਸ ਪਾਰਟੀ ਦੀ ਹੁਣ ਕੈਂਡੀਡੇਟ ਐਮਪੀ ਅਮਰਜੀਤ ਕੌਰ ਸਾਹੋਕੇ।
ਭਾਈ ਭਾਈ ਬੇਅੰਤ ਸਿੰਘ ਜੀ ਮਲੋਆ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਵਜੋਂ ਫਰੀਦਕੋਟ ਤੋਂ।
ਥੋੜਾ ਅੱਗੇ ਤੋਰ ਲਓ, ਤੋਰ ਲਓ ਬਾਬਾ ਪਹਿਲਾਂ। ਝਾੜੂ ਵਾਲਾ ਭੱਜ ਗਿਆ। ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਨੂੰ ਆਪਣੀ ਇੱਕ ਤੇ ਕੀਮਤੀ ਵੋਟ ਪਾ ਕੇ ਕਾਮਯਾਬ। ਨਰਕ ਤੇਰੇ ਅੰਦਰ ਜਾਂਦੀ ਅੱਜ ਵਾਰੀ ਤੇਰੀ ਨੀ ਆ ਹੋਣੀ ਏ ਸਿਰ ਕੇ ਸੰਤ ਸਿੰਘ ਸੂਰਮੇ ਨੇ ਛੱਡੇ।
ਸਿੱਧੂ ਸੰਜੀਤ ਕੌਰ ਨੂੰ ਸਨਮਾਨ ਕੀਤਾ ਜਾਂਦਾ ਜੀ। ਬੋਲੇ
ਸਿੱਖ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਆਜ਼ਾਦ ਤੌਰ ਤੇ ਚੋਣ ਲੜ ਰਹੇ ਆ ਲੋਕ ਸਭਾ ਹਲਕਾ ਫਰੀਦਕੋਟ ਤੋਂ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਤੇ ਉਹਨਾਂ ਦੇ ਹੱਕ 'ਚ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੋ ਆਜ਼ਾਦ ਉਮੀਦਵਾਰ ਆ, ਉਹਦੇ ਹੱਕ 'ਚ ਬਹੁਤ ਵੱਡਾ ਰੋਡ ਸ਼ੋਅ ਇਲਾਕੇ ਦੀਆਂ ਸੰਗਤਾਂ ਵੱਲੋਂ ਕੱਢਿਆ ਜਾ ਰਿਹਾ। ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ, ਪ੍ਰੇਮ ਪਿਆਰ ਆ ਸੰਗਤਾਂ ਦੇ ਵਿੱਚ। ਆਪੋ ਆਪਣੇ ਨਿੱਜੀ ਵਾਹਨ, ਮੋਟਰਸਾਈਕਲ, ਗੱਡੀਆਂ ਲੈ ਕੇ ਪਹੁੰਚੇ ਆ, ਕਿਉਂਕਿ ਸਾਡੇ ਕੋਲ ਕੋਈ ਬਹੁਤਾ ਪੈਸਾ ਨਹੀਂਗਾ ਵੀ ਅਸੀਂ ਕੋਈ ਮੁੱਲ ਚਾਹੇ ਤੇਲ ਪਵਾ ਕੇ ਸੱਦੇ ਹੋਣ। ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਉਸ ਸ਼ਹੀਦ ਦੇ ਸਤਿਕਾਰ ਚ ਆਏ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪ੍ਰੈਸ ਵਾਲੇ, ਮੀਡੀਆ ਵਾਲੇ ਵੀਰਾਂ ਦਾ ਖਾਸ ਤੌਰ ਤੇ ਧੰਨਵਾਦ, ਜੋ ਸਾਡੇ ਕਵਰੇਜ ਕਰ ਰਹੇ ਆ, ਸਾਡੀ ਆਵਾਜ਼ ਨੂੰ ਸਾਡੇ ਵੋਟਰਾਂ ਤੱਕ, ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ।
ਇਹ ਜਿਹੜਾ ਰੋਡ ਸ਼ੋਅ ਫਰੀਦਕੋਟ ਤੋਂ ਅੱਜ ਅਸੀਂ ਆਰੰਭ ਕਰਕੇ ਫਰੀਦਕੋਟ ਜ਼ਿਲ੍ਹੇ ਦੇ ਪਿੰਡਾਂ ਵਿੱਚ ਦੀ ਹੁੰਦਿਆਂ ਹੋਇਆਂ ਸ਼ਾਮ ਨੂੰ ਸਾਡੀ ਨੌਂ ਵਜੇ ਸਮਾਪਤੀ ਹੈ। ਤੇ ਆਪ ਜੀ ਨੂੰ ਪਤਾ ਹੈ ਜੋ ਇੰਦਰਾ ਪਾਪਣ ਨੂੰ ਸੋਧਾ ਲਾਉਣ ਵਾਲੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਮਲੋਆ ਜੋ ਆਜ਼ਾਦ ਉਮੀਦਵਾਰ ਖੜੇ ਹੋਏ ਨੇ, ਸੋ ਉਹਨਾਂ ਦੇ ਹੱਕ ਲਈ ਜਿਹੜੀਆਂ ਸਿੱਖ ਪੰਥਕ ਜਥੇਬੰਦੀਆਂ, ਨੌਜਵਾਨ, ਉਹਨਾਂ ਵਿੱਚ ਭਾਰੀ ਰੋਸ ਹੈ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ, ਪੰਥ ਦੇ ਨਾਲ, ਗ੍ਰੰਥ ਦੇ ਨਾਲ ਧੱਕਾ ਕੀਤਾ, ਬੇਅਦਬੀਆਂ ਹੋਈਆਂ, ਕੋਈ ਇਨਸਾਫ ਨਹੀਂ, ਬੰਦੀ ਸਿੱਖਾਂ ਨੂੰ ਕੋਈ ਰਿਹਾਈ ਨਹੀਂ ਮਿਲੀ। ਸੋ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਮਲੋਆ, ਉਹਨਾਂ ਨੂੰ ਅਸੀਂ ਆਜ਼ਾਦ ਉਮੀਦਵਾਰ ਜਿਹੜਾ ਐਲਾਨਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਗੰਨਾ ਕਿਸਾਨ। ਤੇ ਅਸੀਂ ਅੱਜ ਜਿਹੜਾ ਰੋਡ ਮਾਰਚ, ਰੋਡ ਸ਼ੋਅ ਹੈ, ਉਹ ਫਰੀਦਕੋਟ ਦਾਣਾ ਮੰਡੀ ਤੋਂ ਇੱਥੋਂ ਸ਼ੁਰੂ ਕਰਕੇ ਪਿੰਡਾਂ ਵਿੱਚ ਦੀ ਹੁੰਦਿਆਂ ਤੇ ਸ਼ਾਮ ਨੂੰ ਨੌਂ ਵਜੇ ਸਮਾਪਤੀ ਕਰਨੀ ਹੈ। ਸੋ ਆਪ ਤੁਸੀਂ ਦੇਖ ਰਹੇ ਹੋ ਵੀ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਹੈ ਤੇ ਬਹੁਤ ਨੌਜਵਾਨ ਪਿੰਡਾਂ ਦੇ ਵਿੱਚੋਂ ਮੋਟਰਸਾਈਕਲਾਂ ਤੇ ਗੱਡੀਆਂ ਦੇ ਕਾਫਲੇ ਦੇ ਰੂਪ ਵਿੱਚ ਇੱਥੋਂ ਰਵਾਨਗੀ ਲੈਣਗੇ। ਅੱਗੇ ਬਹੁਤ ਭਾਰੀ ਸੰਗਤਾਂ ਪਿੰਡਾਂ ਦੇ ਵਿੱਚ ਭਾਈ ਸਾਹਿਬ ਦੀ ਉਡੀਕ ਕਰ ਰਹੀਆਂ ਤੇ ਜਥੇਬੰਦੀਆਂ ਦੇ ਨੁਮਾਇੰਦੇ ਤੇ ਭਾਈ ਸਰਬਜੀਤ ਸਿੰਘ ਜੀ ਉਹ ਅੱਜ ਰੋਡ ਸ਼ੋਅ ਦੇ ਵਿੱਚ ਹਾਜ਼ਰ ਹੋਣਗੇ ਜੀ।